ਇਹ ਆ ਗਿਆ ਬਿਲਡਿੰਗ। ਇੱਥੋਂ ਜਾਂਦੀਆਂ ਵਾ ਬੱਸਾਂ, ਪੂਰਾ ਸ਼ਹਿਰ ਘੁਮਾਉਂਦੀਆਂ ਵਾ। ਇੱਥੇ ਵੀ ਵੇਟਿੰਗ ਲਿਸਟ ਲੱਗੀ ਹੋਈ ਲੱਗਦਾ। ਮਿਲਾਨੋ ਇਹ ਤਾਂ ਸਾਹਮਣੇ ਮਿਲਦੀਆਂ। ਦੇਖੋ ਟਰਮ, ਬਹੁਤ ਜ਼ਿਆਦਾ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਇੱਥੇ, ਫਿਰ ਵੀ ਕਿੰਨੀਆਂ ਘੈਂਟ ਲੱਗਦੀਆਂ ਦੇਖੋ। ਉਹ ਸਾਹਮਣੇ ਉਹ ਲੈਨੇ ਆਪਾਂ ਪੀਜ਼ਾ, ਉਹ ਸਾਹਮਣੇ ਤਾਂ ਖਾਵਾਂਗੇ ਪੀਜ਼ਾ, ਕਿਉਂਕਿ ਮੈਕਡੋਨਲਡ ਤੇ ਤਾਂ ਬਹੁਤ ਜ਼ਿਆਦਾ ਰਸ਼ ਆ ਸਾਰੇ ਪਾਸੇ, ਇੱਥੇ ਥੋੜ੍ਹਾ ਘੱਟ ਲੱਗਦਾ, ਇੱਥੇ ਖਾ ਖੂ ਲਵਾਂਗੇ ਆਪਾਂ। ਹਾਂ ਜੀ ਦੇਖੋ, ਇੱਥੋਂ ਖਾਵਾਂਗੇ ਹੁਣ ਆਪਾਂ ਕੇ ਐਫ ਸੀ। ਦੇਖੋ ਕਿੰਨੀ ਭੀੜ ਲੱਗੀ ਹੋਈ ਆ, ਪੂਰੀ ਲਾਈਨ 'ਚ ਲੱਗਣਾ ਪੈਣਾ ਵਾ, ਫਿਰ ਜਾ ਕੇ ਜਗ੍ਹਾ ਮਿਲੂਗੀ ਆਪਾਂ ਨੂੰ। ਮਿਲ ਗਈ ਮੀਲ ਆਪਣੀ, ਹੁਣ ਆਪਾਂ ਕੋਲਡ ਡਰਿੰਕ ਲਵਾਂਗੇ। ਇਹ ਆਪਣੀ ਆਈ ਆ ਮੀਲ, ਹੁਣ ਖਾ ਕੇ ਫਿਰ ਮਿਲਦੇ ਹਾਂ ਆਪਾਂ। ਚਲੋ ਹੁਣ ਆਪਾਂ ਥੋੜ੍ਹੀ ਸ਼ਾਪਿੰਗ ਵਗੈਰਾ ਕਰ ਲਈਏ, ਦੇਖੀਏ ਇੱਥੋਂ ਚੋਕਲੇਟ ਵਗੈਰਾ। ਉਹ ਸਾਹਮਣੇ ਫੋਟੋ ਸ਼ੂਟ ਹੋ ਰਿਹਾ, ਉਹ ਹੋ ਰਿਹਾ ਸਾਹਮਣੇ ਫੋਟੋ ਸ਼ੂਟ ਲੱਗੀ ਹੋਈ ਆ। ਭੈਣ ਇਹ ਦੇਖੋ ਰੋਬੋਟ, ਉਹ ਰੋਬੋਟ ਆ ਦੇਖੋ। ਇਹ ਆ ਗਿਆ ਮੈਕ, ਮੈਕ ਪਰਾਡਾ ਵਗੈਰਾ, ਮੈਕ ਕੁੜੀਆਂ ਦਾ ਮੇਕਅਪ ਦਾ ਸਮਾਨ ਆ ਜਿਹੜਾ ਕਾਫੀ ਫੇਮਸ ਆ। ਫੇਮਸ ਫੇਮਸ ਮੈਂ ਹਰੇਕ ਵਾਰ ਬਹੁਤ ਕਹਿੰਦਾ, ਇਹ ਵੀ ਫੇਮਸ, ਇਹ ਵੀ ਫੇਮਸ ਆ। ਇੱਥੇ ਪ੍ਰੋਗਰਾਮ ਜਿਹਾ ਸੀਗਾ।
ਸਿੱਕੇ ਸਿੱਕੇ ਸੇਫੋਰਾ ਹੋ ਰਿਹਾ ਅੱਗੇ। ਜਾਰਾ ਵਗੈਰਾ ਲੱਭਦਾ ਮੈਂ, ਜਾਰਾ ਤੇ ਐਚ ਐਮ ਜਾਂ ਬੈਸ਼ਾਖਾ, ਉੱਥੋਂ ਮੈਨੂੰ ਮੇਰਾ ਮਿਲਣਾ ਹੈ ਫੇਵਰਟਸ। ਚਲੋ ਸੇਫੋਰਾ ਦੇ ਜਾ ਕੇ ਦੇਖਦੇ ਹਾਂ ਅੰਦਰ ਕੀ ਕੁਛ ਆ। ਹੋ ਗਿਆ। ਮੇਕਅਪ ਹੀ ਮਿਲਦਾ ਇੱਥੇ ਕੁੜੀਆਂ ਦਾ ਜ਼ਿਆਦਾਤਰ। ਸੋ ਪਰਫਿਊਮ ਆ, ਮੁੰਡਿਆਂ ਦੇ ਵੀ ਹੈਗੇ ਆ ਬੋਸ, ਇੱਕ ਸੌ ਉੱਨੀ ਯੂਰੋ ਦਾ। ਲੱਗੀ ਹੋਈ ਚੀਕਾਂ ਜਿਹੀਆਂ ਮਾਰਨ। ਸਿੰਗਿੰਗ ਕਰਦੀ ਪਈ।
All right. Ladies and gentlemen, nice to meet you. My name is Jonathan. We got Matthew in the house. If you're ready, please let me hear you say yeah. Yeah. Let me hear you say oh yeah. Oh yeah. Now everyone, at the count of three, clap your hands and scream as loud as you can, and we promise you a very good show. Let's go. One, two, three. Wow. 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 That was a lot of energy. Ladies and gentlemen, once the music starts, clap your hands to the rhythm. Please don't forget to smile. Welcome to Milan. Here we go. Ready, Matthew? Let's go, baby.
Boy, hi. Are you ready? What's your name? What is it? Elijah. Applause for Elijah. Elijah. Let me see if you're ready. Hands up. Put them down. Open up. Close them up. Stay right there. Do not move, Elijah. Ladies and gentlemen, me and my friend Elijah are about to give you guys a grand finale. If you're ready, let me hear you say yeah. Yeah. Let me hear you say, oh yeah. Oh yeah. Now everyone, in the count of three, clap your hands for Elijah. One, two, three. Now, me and my friend Matthew are gonna walk around collecting donations. Please don't be intimidated. We just wanna walk around real quick and give you guys the best part of the show, the grand finale. Matthew, you ready?
Let's go.
Let's go.
ਇਹ ਸ਼ਾਪ ਸਪੋਰਟਸ ਦਾ ਮਿਲਦਾ ਇੱਥੋਂ ਸਮਾਨ। ਇੱਥੇ ਇਟਲੀ ਦੇ ਫਲੈਗ ਮਿਲ ਜਾਂਦੇ ਆ ਜੇ ਲੈਣਾ ਕਿਸੇ ਨੇ। ਉਹ ਸਾਹਮਣੇ ਵੀ ਲੱਗਦਾ ਕੋਈ ਹੈਗੀ ਆ ਜਗ੍ਹਾ, ਉੱਧਰ ਨੂੰ ਲੋਕੀ ਆ ਰਹੇ ਆ, ਉੱਧਰ ਜਾ ਕੇ ਦੇਖਦੇ ਆ ਕੀ ਚੀਜ਼ ਆ, ਘੁੰਮਦੇ ਆ ਫਿਰ ਉੱਥੇ ਜਾ ਕੇ ਵੀ। ਨਾਤੇ ਸਨਾਤੇ ਪਤਾ ਨਹੀਂ ਕੀ ਲਿਖਿਆ, ਪਰ ਉੱਦਾਂ ਵਧੀਆ ਲੱਗਦਾ ਬੋਲਣ ਨੂੰ ਵੀ। ਇਟਾਲੀਅਨ ਲੈਂਗੁਏਜ। ਇਲੈਕਟ੍ਰਿਕ ਇਹ ਹੈ ਅੰਦਰ। ਅੰਦਰ ਦੇਖਦੇ ਹਾਂ ਜਾ ਸਕਦੇ ਹਾਂ ਜਾਂ ਨਹੀਂ, ਪਤਾ ਨਹੀਂ ਆ, ਬਾਕੀ ਦੇਖਦੇ ਹਾਂ ਜਾ ਕੇ ਅੰਦਰ। ਦੇਖੋ ਵਿਊ ਕਿੰਨਾ ਘੈਂਟ ਆ। ਆਹ ਖੜੀ ਹੈ ਟਰਾਮ ਜੀ। Elimina la plastica. Italian ਵੀ ਬੋਲਾਂਗੇ ਆਪਾਂ। ਹਾਂਜੀ, ਉਹ ਦੇਖ ਲਓ ਪਿੱਛੇ ਧੁੱਪ ਬਹੁਤ ਪੈਂਦੀ ਅੱਖਾਂ 'ਚ। ਇਹ ਹੈ ਆਪਣਾ ਇਟਲੀ ਦਾ ਮਿਲਾਨ ਸ਼ਹਿਰ, ਜਿੱਥੇ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ। ਬਾਕੀ ਕਾਫ ਬਹੁਤ ਕੁਛ ਯਾਰ ਘੁੰਮਣ ਨੂੰ, ਪਰ ਮੈਂ ਛੁੱਟੀਆਂ ਤਿੰਨ ਚਾਰ ਲਈਆਂ ਸੀਗੀਆਂ। ਹੁਣ ਨੈਕਸਟ ਟਾਈਮ ਆਉਂਗਾ ਤਾਂ ਫਿਰ ਪੰਦਰਾਂ ਵੀਹ ਦਿਨਾਂ ਦੀਆਂ ਛੁੱਟੀਆਂ ਲੈ ਕੇ ਆਉਣਾ ਪੈਣਾ, ਫਿਰ ਘੁੰਮਾਂਗੇ ਪ੍ਰੋਪਰ। ਬਾਕੀ ਅਗਲੀ ਨੈਕਸਟ ਟਾਈਮ ਪੱਕਾ ਨਹੀਂ ਪਤਾ ਹੈਗਾ ਕਦੋਂ ਆਵਾਂਗੇ, ਪਰ ਆਵਾਂਗੇ ਜ਼ਰੂਰ, ਇੱਕ ਵਾਰੀ ਵਿਜ਼ਿਟ ਕਰਾਂਗੇ। ਜਿਹੜਾ ਪਾਣੀ ਵਾਲਾ ਸ਼ਹਿਰ ਆ ਨਾ ਇੱਥੇ, ਉੱਥੇ ਜਾਣਾ ਘੁੰਮਣ। ਉੱਥੇ ਲਈ ਤਾਂ ਫਿਰ ਥੋੜ੍ਹਾ ਵਾਧੂ ਟਾਈਮ ਚਾਹੀਦਾ ਵਾ। ਅਤੇ ਬਾਕੀ ਨੈਕਸਟ ਕੰਟਰੀ ਮੇਰੀ ਦੇਖੋ ਹੁਣ ਕਿਹੜੀ ਹੁੰਦੀ ਆ, ਕੈਨੇਡਾ, ਅਮਰੀਕਾ ਜਾਂ ਫਿਰ ਆਸਟ੍ਰੇਲੀਆ ਜਾਂ ਫਿਰ ਨਿਊਜ਼ੀਲੈਂਡ, ਇਹਨਾਂ ਚਾਰਾਂ 'ਚੋਂ ਇੱਕ ਕੰਟਰੀ ਜਾਵਾਂਗੇ ਆਪਾਂ ਨੈਕਸਟ ਟ੍ਰਿਪ। ਬਾਕੀ ਦੇਖਦੇ ਹਾਂ, ਰੱਬ ਮਿਹਰ ਕਰੇ, ਸਾਰਾ ਪੂਰਾ ਵਰਲਡ ਘੁੰਮਣਾ ਆਪਾਂ।
ਆਲਮੋਸਟ ਕਾਫੀ ਕੰਟਰੀਆਂ ਘੁੰਮ ਚੁੱਕੇ ਆ। ਯੂਰਪ ਦਾ ਸਾਰੇ ਘੁੰਮ ਲੈਣਾ ਹੈ ਬਸ। ਜਰਮਨੀ ਵੀ ਹੋ ਗਿਆ, ਫਰਾਂਸ ਵੀ ਹੋ ਗਿਆ, ਹੁਣ ਇਟਲੀ ਵੀ ਹੋ ਗਿਆ। ਨੈਕਸਟ ਮੇਬੀ ਸਪੇਨ, ਸਪੇਨ ਦੇ ਵਿੱਚ ਬਾਰਸਲੋਨਾ ਆ, ਉੱਥੇ ਜਾਵਾਂਗੇ। ਤੇ ਬਾਕੀ ਫਿਰ ਉਸ ਤੋਂ ਬਾਅਦ ਪੁਰਤਗਾਲ ਵਗੈਰਾ, ਉਹ ਵੀ ਵਧੀਆ ਕੰਟਰੀ ਆ। ਕ ਬਹੁਤ ਸਾਰੀ ਸਤਾਈ ਕੰਟਰੀਆਂ ਆ ਯੂਰਪ ਦੀਆਂ ਜਿਹੜੀਆਂ ਘੁੰਮਣ ਵਾਲੀਆਂ, ਸਾਰੀਆਂ ਘੁੰਮਣੀਆਂ ਆਪਾਂ ਨੇ। ਲਓ ਜੀ, ਇਹ ਇੱਧਰੋਂ ਇੱਦਾਂ ਇੱਥੇ ਵੀ ਲੱਗੇ ਹੋਇਆ ਗਾਣੇ ਵਾਲੇ, ਆਹ ਲਿਖਿਆ ਹੋਇਆ ਇਨਫੋਰਮੇਸ਼ਨ ਕੀ ਹੈਗਾ, ਇਟਾਲੀਅਨ ਚ ਲਿਖਿਆ ਮਿਲਾਨੋ ਪਾਰਲੇ ਹੋ ਗਿਆ। ਅੱਛਾ, ਇੱਥੇ ਕੋਈ ਪ੍ਰੋਗਰਾਮ ਆ ਮੈਨੂੰ ਲੱਗਦਾ ਹਨਾ, ਪਾਰਟੀ ਲਾਈਕ। ਹਾਂਜੀ, ਅੰਦਰ ਹੋ ਰਿਹਾ ਪ੍ਰੋਗਰਾਮ, ਬਾਕੀ ਟਿਕਟ ਵੀ ਲੈਣੀ ਪੈਣੀ ਆ। ਬਾਕੀ ਘੁੰਮਦੇ ਆ, ਬਾਕੀ ਹੋਰ ਵੀ ਆਪਾਂ ਕਾਫੀ ਸਾਰਾ ਪੂਰਾ ਵਰਲਡ ਘੁੰਮਣਾ ਚਾਹੁੰਦਾ ਹਾਂ ਮੈਂ। ਬਾਕੀ ਆਲਮੋਸਟ ਕਾਫੀ ਪੰਜ ਛੇ ਕੰਟਰੀਆਂ ਦਾ ਘੁੰਮ ਲਿਆ ਵਾ, ਬਾਕੀ ਛੱਬੀ ਕੰਟਰੀਆਂ ਹੈਗੀਆਂ ਯੂਰਪ ਦੀਆਂ ਜਿਹੜੀਆਂ ਘੁੰਮਣੀਆਂ। ਅਗਲੀ ਕੰਟਰੀ ਬਾਰਸਲੋਨਾ ਸਪੇਨ ਦੇ ਵਿੱਚ ਜਾਂ ਪੁਰਤਗਾਲ ਜਾਵਾਂਗੇ ਤੇ ਜਾਂ ਫਿਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ। ਬਸ ਇਹ ਪੰਜ ਛੇ ਕੰਟਰੀਆਂ ਹੋਰ ਰਹਿ ਗਈਆਂ ਘੁੰਮਣ ਨੂੰ, ਇਹ ਵੀ ਆਪਾਂ ਜਲਦੀ ਘੁੰਮ ਲੈਣੀਆਂ ਵਾ। ਬਸ ਤੁਹਾਡਾ ਸਾਥ ਚਾਹੀਦਾ ਵਾ। ਦੇਖੋ ਵੀ ਪੁਰਾਣੀਆਂ ਚੀਜ਼ਾਂ ਨੂੰ ਦੇਖ ਕਿੰਨਾ ਵਧੀਆ ਅਪਡੇਟ ਕਰਕੇ ਰੱਖਿਆ ਹੋਇਆ ਇਹਨਾਂ ਨੇ। ਦਿਲ ਕਰਦਾ ਇੱਥੇ ਖੜਾ ਰਵਾਂ, ਇੰਨਾ ਵਧੀਆ ਲੱਗਦਾ ਪਿਆ ਇੱਥੇ। ਇਹ ਦੇਖੋ, ਇਹ ਸਭ ਤੋਂ ਪੁਰਾਣੀ, ਉੱਪਰ ਦੇਖ ਲਓ ਜੰਗ ਵੀ ਲੱਗੀ ਹੋਈ ਆ, ਤਾਂ ਵੀ ਚੱਲਦੀ ਪਈ ਆ। ਪਤਾ ਨਹੀਂ ਕਿੰਨੀ ਕੁ ਪੁਰਾਣੀ ਹੋਣੀ ਹੈ ਇਹ ਟਰਮ। ਬੈਠਣਾ ਚਾਹੀਦਾ ਸੀਗਾ ਇਹ 'ਚ ਵੈਸੇ ਮੈਨੂੰ। ਬੈਟਰੀ ਵੀ ਡਾਊਨ ਹੀ ਹੁੰਦੀ ਆ, ਦਸ ਪਰਸੈਂਟ ਰਹਿ ਗਈ, ਕਦੇ ਵੀ ਫੋਨ ਬੰਦ ਹੋ ਸਕਦਾ। Look very nice. ਉਹ ਵਿੱਚ ਬੰਦਾ ਬੈਠਾ ਪਿੱਛੇ ਬਾਏ ਬਾਏ ਕਰਦਾ ਪਿਆ ਸੀਗਾ। ਔਰ ਇਹ ਟਰਮ, ਇੱਦਾਂ ਦੀਆਂ ਗਲੀਆਂ ਇੰਡੀਆ ਹੋਣ ਤਾਂ ਬਸ ਘੁੰਮਣ ਦਾ ਮਜ਼ਾ ਹੀ ਕੁਛ ਹੋਰ ਆ ਫਿਰ ਤਾਂ। ਨਾਲੇ ਆਪਣੀ ਹੋਮ ਕੰਟਰੀ, ਨਾਲੇ ਨਜ਼ਾਰੇ। ਵੈਦਰ ਵੀ ਬਹੁਤ ਜ਼ਿਆਦਾ ਨਾਈਸ ਆ।
ਡੋਰ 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 ਆ ਆਪਾਂ ਨੂੰ ਮਿਲ ਗਈ ਆ ਚਾਕਲੇਟ ਵਾਲੀ ਦੁਕਾਨ, ਮੇਬੀ ਇੱਥੋਂ ਮਿਲ ਸਕਦੀ ਆ, ਦੇਖਣਾ ਪੈਣਾ। ਕੋਈ ਜ਼ਿਆਦਾ ਵੈਰਾਈਟੀਆਂ ਨਹੀਂ ਹੈਗੀਆਂ। ਬੱਚਿਆਂ ਨੂੰ ਖਾਣ, ਕੈਜੂਅਲ ਖਾਣ ਵਾਲੀਆਂ ਇਹ, ਕੋਈ ਗਿਫਟ ਨਹੀਂ ਹੈਗਾ। ਇੱਥੇ ਤਾਂ ਆਈਸਕ੍ਰੀਮ ਵਗੈਰਾ ਲੱਗਦਾ ਮਿਲੇਗੀ। ਹਾਂ, ਆਈਸਕ੍ਰੀਮ ਸ਼ਾਪ ਆ, ਅੰਦਰ ਜਾ ਕੇ ਦੇਖਦੇ ਹਾਂ ਇਹਦੇ। ਹੂੰ ਉਹ ਇੱਕ ਮਿਲੀ ਆ ਚਾਕਲੇਟ ਮਿਲਾਨੋ, ਇੱਥੇ ਦੇਖਦੇ ਹਾਂ ਜੇ ਮਿਲਦੀਆਂ ਤਾਂ ਚਾਕਲੇਟਸ ਵਗੈਰਾ ਲੈ ਲਾਂਗੇ। ਹਾਂਜੀ, ਸਾਰੇ ਜਾਣੇ ਮੈਨੂੰ ਇੰਸਟਾਗ੍ਰਾਮ 'ਤੇ ਜ਼ਰੂਰ ਫੋਲੋ ਕਰ ਲਿਓ, ਅਫੀਸ਼ੀਅਲ ਕਰਨ ਚੌਦਾਂ ਜ਼ੀਰੋ ਇੱਕ ਮੇਰੀ I D ਆ, ਸਰਚ ਕਰ ਲਿਓ, ਠੀਕ ਆ। ਬਾਕੀ ਜਲਦੀ ਹੀ ਸਾਰੀਆਂ ਅਪਡੇਟ ਆਪਾਂ ਦਿੰਦੇ ਰਵਾਂਗੇ। ਅਗਲਾ ਬਲੌਗ ਕਦੋਂ ਆਏਗਾ ਤੇ ਕਿਹੜੀ ਕੰਟਰੀ ਹੋਏਗੀ ਕੋਈ ਪਤਾ ਨਹੀਂ ਹੈਗਾ। ਮੇਰਾ ਅਚਾਨਕ ਪਲਾਨ ਬਣ ਜਾਣਾ ਜਦੋਂ ਦੋ ਤਿੰਨ ਵਿੱਚ ਛੁੱਟੀਆਂ ਹੋਵੇ, ਆਪਾਂ ਨਾਲੇ ਟਿਕਟ ਕਰਾਈ ਦੀ ਆ, ਨਾਲੇ ਭੱਜ ਜਾਂਦੇ ਆਪਾਂ। ਚਲੋ ਬਾਏ ਬਾਏ, ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ 'ਚ। Thank you.